ਲਓ ਜੀ, ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਚਾਲੀ ਚਾਲੀ ਲੱਖ ਰੁਪਈਆ ਲਗਾ ਕੇ ਜਹਾਜ਼ ਚੜਾ ਦਿੰਦੇ ਨੇ ਕੈਨੇਡਾ ਤੇ ਅਮਰੀਕਾ ਦਾ, ਤਾਂ ਫਿਰ ਉਹ ਚਾਲੀ ਲੱਖ ਰੁਪਈਆ ਲਗਾ ਕੇ ਕਿਸ ਤਰੀਕੇ ਦੇ ਨਾਲ ਪਹੁੰਚਦੇ ਨੇ? ਮਾਪੇ ਤਾਂ ਸੋਚਦੇ ਹੋਣੇ ਕਿ ਸਾਡੇ ਪੁੱਤ ਤਾਂ ਹੁਣ ਜਹਾਜ਼ਾਂ ਦੀਆਂ ਝੂਟੀਆਂ ਲੈ ਰਹੇ ਨੇ ਤੇ ਉੱਥੇ ਜਾ ਕੇ ਚੰਗੀਆਂ ਲਗਜ਼ਰੀ ਗੱਡੀਆਂ ਦੇ ਵਿੱਚ ਘੁੰਮਣਗੇ, ਪਰ ਤੁਹਾਡਾ ਚਾਲੀ ਲੱਖ ਰੁਪਈਆ ਲਗਾਇਆ ਹੋਇਆ ਕਿਸ ਤਰੀਕੇ ਦੇ ਨਾਲ ਕੈਨੇਡਾ ਤੇ ਅਮਰੀਕਾ ਦੀ ਧਰਤੀ ਤੇ ਪਹੁੰਚਦਾ, ਤਸਵੀਰਾਂ ਸਕਰੀਨ ਤੇ ਲਗਾਤਾਰ ਚੱਲ ਰਹੇ ਨੇ। ਜਿਹੜੇ ਆਪਣੇ ਬੱਚਿਆਂ ਨੂੰ ਬਾਹਰ ਭੇਜ ਕੇ ਖੁਸ਼ ਹੋ ਜਾਂਦੇ ਨੇ ਤੇ ਚਾਰ ਰਿਸ਼ਤੇਦਾਰਾਂ ਦੇ ਵਿੱਚ ਬੈਠ ਕੇ ਮਜ਼ੇ ਦੇ ਨਾਲ ਗੱਲਾਂ ਕਰਦੇ ਨੇ ਕਿ ਸਾਡਾ ਪੁੱਤ ਤਾਂ ਕੈਨੇਡਾ ਜਾ ਰਿਹਾ, ਅਸੀਂ ਤਾਂ ਸਾਡੇ ਪੁੱਤ ਨੂੰ ਕੈਨੇਡਾ ਚਾਲੀ ਲੱਖ ਰੁਪਈਆ ਲਾ ਕੇ ਭੇਜਿਆ, ਅਸੀਂ ਆਪਣੀ ਧੀ ਨੂੰ ਚਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਅਮਰੀਕਾ ਭੇਜ ਦਿੱਤਾ ਹੈ ਤੇ ਅਸੀਂ ਆਪਣੀਆਂ ਜ਼ਮੀਨਾਂ ਵੇਚਤੀਆਂ, ਜ਼ਮੀਨਾਂ ਗਹਿਣੇ ਰੱਖ ਦਿੱਤੀਆਂ। ਉਹ ਇਸ ਤਰੀਕੇ ਦੇ ਨਾਲ ਪਹੁੰਚਦੇ ਨੇ, ਪਰ ਇਹਨਾਂ ਦੇ ਵਿੱਚੋਂ ਵੀ ਸਹੀ ਸਲਾਮਤ ਉਹੀ ਪਹੁੰਚਦੇ ਨੇ ਜਿਨ੍ਹਾਂ ਦੀ ਕਿਸਮਤ ਦੇ ਵਿੱਚ ਲਿਖਿਆ ਹੋਇਆ ਜਾਂ ਜਿਨ੍ਹਾਂ ਦੀ ਕਿਸਮਤ ਤੇਜ਼ ਆ। ਬਾਕੀ ਤਾਂ ਇਸ ਬਾਰਡਰਾਂ ਦੇ ਉੱਤੇ ਹੀ ਪੁਲਿਸ ਵੱਲੋਂ ਫੜ ਲਏ ਜਾਂਦੇ ਨੇ, ਕਿਉਂਕਿ ਇੱਥੇ ਦੇਖਿਆ ਜਾਂਦਾ ਜ਼ਿਆਦਾਤਰ ਜਿਹੜੇ ਏਜੰਟ ਨੇ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਮੂਰਖ ਬਣਾ ਕੇ ਠੱਗੀ ਦਾ ਸ਼ਿਕਾਰ ਬਣਾਉਂਦੇ ਹੋਏ ਚਾਲੀ ਚਾਲੀ ਪੰਤਾਲੀ ਲੱਖ ਰੁਪਇਆ ਲੈ ਕੇ ਉਹਨਾਂ ਨੂੰ ਮੌਤ ਦੇ ਮੂੰਹ ਦੇ ਵਿੱਚ ਭੇਜਦੇ ਨੇ। ਜਦੋਂ ਡੌਂਕੀ ਲਗਾ ਕੇ ਇਹ ਨੌਜਵਾਨ ਮੁੰਡੇ ਕੁੜੀਆਂ ਬਾਹਰਲੇ ਮੁਲਕਾਂ ਦੇ ਵਿੱਚ ਐਂਟਰ ਕਰਦੇ ਨੇ। ਇਹ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਤੁਸੀਂ ਦੇਖਿਆ ਜਾ ਸਕਦਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਮੁੰਡੇ ਕੁੜੀਆਂ ਜੋ ਕਿ ਬਹੁਤ ਖੁਸ਼ ਲੱਗ ਰਹੇ ਨੇ ਕਿ ਅਸੀਂ ਕੈਨੇਡਾ ਤੇ ਅਮਰੀਕਾ ਦੀ ਧਰਤੀ ਤੇ ਪਹੁੰਚ ਚੁੱਕੇ ਹਾਂ, ਪਰ ਕਿਸ ਤਰੀਕੇ ਨਾਲ ਕਿਸ ਹਾਲਾਤਾਂ ਦੇ ਵਿੱਚ ਪਹੁੰਚੇ ਨੇ, ਤਸਵੀਰਾਂ ਮੂੰਹੋਂ ਬਿਆਨ ਕਰਦੀਆਂ ਨੇ। ਜੇਕਰ ਮਾਂ-ਬਾਪ ਪਹਿਲਾਂ ਤਾਂ ਆਪਣੇ ਕਾਲਜੇ ਦੇ ਟੁਕੜੇ ਆਪਣੇ ਪੁੱਤਾਂ ਧੀਆਂ ਨੂੰ ਪੜ੍ਹਾਉਂਦੇ ਨੇ, ਫਿਰ ਉਹਨਾਂ ਨੂੰ ਬਾਹਰ ਭੇਜਣ ਦੇ ਉੱਤੇ ਲੱਖਾਂ ਰੁਪਈਆ ਖਰਚ ਕਰਦੇ ਨੇ, ਪਰ ਉੱਥੇ ਜਾ ਕੇ ਕਿਹੜੇ ਹਾਲਾਤਾਂ ਦੇ ਵਿੱਚ ਗੁਜ਼ਰਦੇ ਨੇ ਇਹਨਾਂ ਤੋਂ ਮਾਪੇ ਅਣਜਾਣ ਹੁੰਦੇ ਨੇ, ਕਿਉਂਕਿ ਮਾਪਿਆਂ ਨੂੰ ਸਿਰਫ ਇਹ ਹੁੰਦਾ ਕਿ ਸਾਡੇ ਪੁੱਤਰ ਤੇ ਧੀਆਂ ਬਾਹਰ ਜਾ ਰਹੇ ਨੇ ਤੇ ਉੱਥੇ ਚੰਗਾ ਪੈਸਾ ਕਮਾਉਣਗੇ ਤੇ ਜਿਹੜਾ ਕਰਜ਼ਾ ਅਸੀਂ ਸਿਰ ਤੇ ਚੜਾਇਆ ਉਹ ਕਰਜ਼ਾ ਤਾਂ ਉਹਨਾਂ ਨੇ ਸਾਲ ਦੋ ਸਾਲ ਦੇ ਵਿੱਚ ਹੀ ਉਤਾਰ ਦੇਣਾ, ਤੇ ਜਦੋਂ ਪੱਕੇ ਹੋ ਗਏ ਤਾਂ ਫਿਰ ਉਸ ਤੋਂ ਦੁੱਗਣਾ ਪੈਸਾ ਅਸੀਂ ਬਣਾ ਲੈਣਾ। ਇਹ ਸੋਚ ਰੱਖ ਕੇ ਆਪਣੇ ਧੀਆਂ ਪੁੱਤਾਂ ਨੂੰ ਬਾਹਰ ਤਾਂ ਭੇਜ ਦਿੰਦੇ ਨੇ, ਪਰ ਉੱਥੋਂ ਦੇ ਹਾਲਾਤ ਕਿਸੇ ਕਿਸੇ ਨੂੰ ਹੀ ਪਤਾ ਲੱਗਦਾ। ਪਰ ਜੇਕਰ ਮਾਂ-ਬਾਪ ਆਪਣੇ ਬੱਚਿਆਂ ਦੇ ਇਹ ਹਾਲਾਤ ਦੇਖ ਲੈਣ ਕਿ ਸਾਡੇ ਬੱਚੇ ਕਿੱਦਾਂ ਚੋਰਾਂ ਵਾਂਗੋਂ ਚਾਲੀ ਲੱਖ ਰੁਪਇਆ ਲਾ ਕੇ ਵੀ ਚੋਰਾਂ ਵਾਂਗੋਂ ਵਿਦੇਸ਼ਾਂ ਦੇ ਵਿੱਚ ਐਂਟਰ ਹੁੰਦੇ ਨੇ, ਤਾਂ ਮੈਨੂੰ ਲੱਗਦਾ ਕਿ ਕਿਸੇ ਦਾ ਮਾਂ-ਪਿਓ ਇਸ ਗਲਤ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੇਗਾ, ਕਿਉਂਕਿ ਡੌਂਕੀ ਲਗਾ ਕੇ ਜ਼ਿਆਦਾਤਰ ਜਿਹੜੇ ਏਜੰਟ ਨੇ ਉਹਨਾਂ ਨੂੰ ਬਾਹਰ ਭੇਜ ਰਹੇ ਨੇ, ਪਰ ਲੋਕਾਂ ਨੂੰ ਕਹਿੰਦੇ ਨੇ ਕਿ ਅਸੀਂ ਇੱਕ ਨੰਬਰ ਦੇ ਵਿੱਚ ਤੁਹਾਡੇ ਬੱਚਿਆਂ ਨੂੰ ਬਾਹਰ ਭੇਜਦੇ ਹਾਂ। ਸੋ ਬਾਹਰ ਭੇਜਣ ਨਾਲੋਂ ਚੰਗਾ ਕਿ ਆਪਣੇ ਬੱਚੇ ਦੇ ਜਿਹੜਾ ਤੁਸੀਂ ਚਾਲੀ ਤੇ ਪੰਤਾਲੀ ਲੱਖ ਰੁਪਇਆ ਲਾਉਂਦੇ ਹੋ, ਚਾਲੀ ਪੰਤਾਲੀ ਲੱਖ ਰੁਪਏ ਦੇ ਵਿੱਚ ਬਿਜ਼ਨਸ ਖੋਲ੍ਹ ਕੇ ਚੰਗਾ ਕੰਮ ਜਿਹੜਾ ਕਿ ਇੱਥੇ ਵੀ ਕਰ ਸਕਦੇ ਹਾਂ। ਮੰਨਦੇ ਆ ਕਿ ਸਰਕਾਰਾਂ ਰੁਜ਼ਗਾਰ ਦੇ ਪੱਖੋਂ ਚੰਗੀਆਂ ਨਹੀਂ, ਰੁਜ਼ਗਾਰ ਨਹੀਂ ਦੇ ਰਹੀਆਂ, ਜਿਹਦੇ ਚੱਲਦੇ ਜਿਹੜੀ ਨੌਜਵਾਨ ਪੀੜ੍ਹੀ ਆ ਬਾਹਰ ਦਾ ਰੁੱਖ ਕਰ ਰਹੀ ਹੈ, ਜਾਂ ਫਿਰ ਬੇਰੁਜ਼ਗਾਰੀ ਕਰਕੇ ਜਿਹੜੇ ਲੋਕ ਨੇ ਨੌਜਵਾਨ ਨੇ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੇ ਜਾ ਰਹੇ ਨੇ। ਇਹ ਵੱਡਾ ਪੁਆਇੰਟ ਹੈ ਕਿ ਬੇਰੁਜ਼ਗਾਰੀ ਕਰਕੇ ਹੀ ਜਿਹੜੇ ਇਹ ਰਾਹ ਅਪਣਾਏ ਜਾਂਦੇ ਨੇ ਨੌਜਵਾਨਾਂ ਦੇ ਵੱਲੋਂ। ਪਰ ਦੂਜੇ ਪਾਸੇ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਹੈ ਕਿ ਜੇਕਰ ਅਸੀਂ ਇੰਨਾ ਪੈਸਾ ਲਾ ਕੇ ਬਾਹਰ ਜਾ ਰਹੇ ਹਾਂ, ਉੱਥੇ ਕੋਈ ਜ਼ਰੂਰੀ ਨਹੀਂ ਕਿ ਤੁਹਾਨੂੰ ਜਾਂਦੇ ਸਾਰ ਹੀ ਕੰਮ ਮਿਲੇ ਜਾਂ ਫਿਰ ਤੁਸੀਂ ਸਹੀ ਸਲਾਮਤ ਪਹੁੰਚੋ। ਕਈ ਤਾਂ ਡੋਂਕੀ ਲਗਾਉਂਦੇ ਲਗਾਉਂਦੇ ਆਪਣੀ ਜਾਨ ਤੱਕ ਗਵਾ ਦਿੰਦੇ ਨੇ, ਕਈ ਤਾਂ ਭੁੱਖੇ ਮਰ ਜਾਂਦੇ ਨੇ, ਕਈ ਉੱਥੇ ਜੰਗਲਾਂ ਦੇ ਵਿੱਚ ਰੁਲ ਜਾਂਦੇ ਨੇ, ਕੋਈ ਨਦੀਆਂ ਦੇ ਵਿੱਚ ਵਹਿ ਜਾਂਦਾ, ਕੋਈ ਦੇਖਿਆ ਜਾਂਦਾ ਸਮੁੰਦਰ ਨੂੰ ਪਾਰ ਕਰਦੇ ਵਿੱਚ ਰਹਿ ਜਾਂਦਾ। ਸੋ ਅਜਿਹੇ ਸੀਨ ਦੇਖੇ ਜਾਂਦੇ ਨੇ, ਕਈ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਏ ਜਾਂਦੇ ਨੇ। ਸੋ ਇਸ ਨਾਲੋਂ ਚੰਗਾ ਇਹੀ ਹੈ ਕਿ ਕੰਮ ਬਹੁਤ ਹੋ ਸਕਦਾ, ਜੇਕਰ ਤੁਸੀਂ ਜਿਹੜੇ ਕੰਮ 'ਚ ਤੁਹਾਡਾ ਇੰਟਰਸਟ ਹੈ, ਤੁਸੀਂ ਉਸ ਦੇ ਉੱਤੇ ਇੰਨੇ ਪੈਸੇ ਲਾ ਕੇ ਆਪਣਾ ਬਿਜ਼ਨਸ ਚੰਗਾ ਖੋਲ੍ਹ ਸਕਦੇ ਹੋ। ਪਰ ਤੁਸੀਂ ਕਹੋਗੇ ਕਿ ਜੇਕਰ ਸਾਡੇ ਕੰਮ ਇੱਥੇ ਚੱਲਦੇ ਹੋਣ ਤਾਂ ਸਾਨੂੰ ਬਾਹਰ ਜਾਣ ਦੀ ਕੀ ਲੋੜ ਹੋਵੇ। ਘੱਟੋ ਘੱਟ ਤੁਸੀਂ ਇੱਥੇ ਆਪਣੇ ਆਪ ਨੂੰ ਸੁਰੱਖਿਅਤ ਤਾਂ ਮਹਿਸੂਸ ਕਰ ਰਹੇ ਹੋ, ਤਾਂ ਤੁਸੀਂ ਆਪਣੇ ਮਾਪਿਆਂ ਦੇ ਅੱਖਾਂ ਦੇ ਸਾਹਮਣੇ ਤਾਂ ਹੋਵੋਗੇ। ਅੱਜ ਨਹੀਂ ਤਾਂ ਕਦੇ ਤਾਂ ਤੁਹਾਡੀ ਮਿਹਨਤ ਨੂੰ ਰੰਗ ਜ਼ਰੂਰ ਪਵੇਗਾ, ਪਰ ਬਾਹਰ ਜਾ ਕੇ ਪਿੱਛੇ ਤੁਹਾਡੇ ਮਾਪੇ ਵੀ ਰੁੱਲ ਜਾਂਦੇ ਨੇ ਤੇ ਉੱਥੇ ਜਾ ਕੇ ਤੁਸੀਂ ਖੁਦ ਰੁੱਲ ਜਾਂਦੇ ਹੋ। ਸੋ ਅਜਿਹੀਆਂ ਤਸਵੀਰਾਂ ਦੇਖ ਕੇ ਕਿਤੇ ਨਾ ਕਿਤੇ ਮਨ ਡੋਲਦਾ ਜ਼ਰੂਰ ਹੈ ਕਿ ਸਾਡੇ ਬੱਚੇ ਜਿਹੜੇ ਕਿ ਬਾਹਰ ਦੇਖਿਆ ਜਾਂਦਾ ਕਿ ਨੌਜਵਾਨ ਰੁਜ਼ਗਾਰ ਵਾਸਤੇ ਭੱਜੇ ਜਾਂਦੇ ਨੇ, ਪਰ ਜਦੋਂ ਡੌਂਕੀ ਲਗਾ ਕੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਜਿਹੜੇ ਕਿ ਜੰਗਲਾਂ ਜੁੰਗਲਾਂ ਨੂੰ ਪਾਰ ਕਰਕੇ ਆ ਜਾਂਦੇ, ਤਾਂ ਇੱਥੇ ਜਿਹੜਾ ਆਖਰੀ ਪੜਾਅ ਇਹਨਾਂ ਦਾ ਰਹਿ ਜਾਂਦਾ, ਤਾਂ ਜਦੋਂ ਇਸ ਨੂੰ ਪਾਰ ਕਰ ਦਿੰਦੇ ਨੇ ਬੜਾ ਖੁਸ਼ ਹੁੰਦੇ ਨੇ, ਖੁਸ਼ੀ ਮਹਿਸੂਸ ਹੁੰਦੀ ਹੈ, ਪਰ ਕਿਤੇ ਨਾ ਕਿਤੇ ਆਪਣੀ ਜਾਨ ਦੀ ਬਾਜ਼ੀ ਇਹ ਜ਼ਰੂਰ ਲਗਾਉਂਦੇ ਨੇ। Bureau report, Chankata news.